ਸੰਗਤ ਨੇ ਨਾਲ ਨਾਲ ਭਾਵਨਾ ਵਿੱਚ ਬੋਲਣਾ ਹੈ। ਦਾਸ ਫਿਰ ਸਾਰੇ ਵੀਰ ਭਰਾ ਭਾਈ ਆਪਣੇ ਰਸਨਾ ਨੂੰ ਪਵਿੱਤਰ ਕਰਿਓ, ਇਕਾਗਰ ਹੋਣ ਦਾ ਯਤਨ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ।
ਗੁਰੂ ਗ੍ਰੰਥ ਸਾਹਿਬ ਜੀਓ ਮਹਾਰਾਜ। ਅੰਗਦ ਸਿਮਰੋ ਦੋਖ ਨਿਕੰਦਨ। ਸ਼੍ਰੀ ਅਰਜਨ ਬਿਗਨਨ ਕੇ ਨਾਸ਼ਕ। ਗੋਬਿੰਦ ਸ਼ੁਭ ਸੁਮਤ ਪ੍ਰਕਾਸ਼ਕ। ਗੁਰ ਕਾ ਜੀ ਬਲ ਬਲ ਜਾਈਐ, ਬਲ ਬਲ ਜਾਈਐ। ਐਸੇ ਗੁਰ ਕਾ ਜੀ ਬਲ ਬਲ ਜਾਈਐ, ਬਲ ਬਲ ਜਾਈਐ।
ਓ ਐਸੇ ਗੁਰ ਕੋ ਜੀ ਬਲ ਬਲ ਜਾਈਐ, ਬਲ ਬਲ ਜਾਈਐ, ਬਲ ਬਲ ਜਾਈਐ।
ਬਲ ਬਲ ਜਾਈਐ। ਐਸੇ ਗੁਰ ਕੋ ਐਸੇ ਗੁਰ ਕਾ ਜੀ ਬਲ ਬਲ ਜਾਈਐ, ਬਲ ਬਲ ਜਾਈਐ। ਚਰਨਾਂ ਦੀ ਮੈਨੂੰ ਧੂੜ ਬਣਾ ਦੇ ਰੱਬਾ ਮੇਰਿਆ, ਆਪਣੇ ਪਿਆਰਿਆਂ ਦੀ, ਆਪਣੇ ਪਿਆਰਿਆਂ ਦੀ।
ਮੈਨੂੰ ਧੂੜ ਬਣਾ ਰੱਬਾ ਮੇਰਿਆ, ਆਪਣੇ ਪਿਆਰਿਆਂ ਦੀ। ਜੁਗਾਦਿ ਸੱਚ,
ਹੈ ਭੀ ਸੱਚ,
ਹੈ ਭੀ ਸੱਚ,
ਨਾਨਕ ਹੋਸੀ ਭੀ ਸੱਚ।
ਨਿਰਵੈਰ
ਅਕਾਲ ਮੂਰਤ
ਅਕਾਲ ਮੂਰਤ
ਅਜੂਨੀ ਸੈਭੰ ਆਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ
ਗੁਰ ਪ੍ਰਸਾਦ ਜਪ ਆਦ ਸੱਚ
ਜੁਗਾਦ ਸੱਚ
ਜੁਗਾਦ ਸੱਚ
ਹੈ ਭੀ ਸੱਚ
ਹੈ ਭੀ ਸੱਚ
ਨਾਨਕ ਹੋਸੀ ਭੀ ਸੱਚ।
ਨਾਨਕ ਹੋਸੀ ਭੀ ਸੱਚ।
ਜਿਹੜੇ ਬੱਚੇ ਆਪ ਜੀ ਨੇ ਸਤਸੰਗਤ ਜਾਣਾ ਦਰਬਾਰ ਸਾਹਿਬ, ਪਹਿਲਾਂ ਗੁਰੂ ਅਮਰਦਾਸ ਮਹਾਰਾਜ ਜੀ ਦਾ ਜੋ ਉਪਦੇਸ਼ ਹੈ ਉਹਨੂੰ ਚਲੋ ਫੋਲੋ ਕਰ ਲਓ, ਤਾਂ ਕਿ ਬਾਅਦ ਧਿਆਨ ਨਾ ਇੱਧਰ ਉੱਧਰ ਜਾਵੇ। ਲੰਗਰ 'ਚ ਜਾਓ, ਜਲ ਪਾਣੀ ਜੋ ਛਕਣਾ ਛਕੋ, ਫਿਰ ਸਤਸੰਗਤ ਵਿੱਚ ਬੈਠ ਕੇ ਲਾਹਾ ਲਓ। ਗੁਰੂ ਹੋਣੀ ਹੈ ਤੇ ਅੰਮ੍ਰਿਤ ਦ੍ਰਿਸ਼ਟੀ ਆਈ ਕਿੱਥੋਂ? ਅੰਮ੍ਰਿਤ ਵੇਲੇ ਚੋਂ, ਨਿਤਨੇਮ ਚੋਂ, ਸੇਵਾ ਚੋਂ, ਸਿਮਰਨ ਤੋਂ। ਨਹੀਂ ਭੇਟਾ। ਬਸ ਇਹ ਪ੍ਰੇਰਣਾ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੀ ਹੈ, ਗੁਰੂ ਅਮਰਦਾਸ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ।
ਤੇਰਾ ਆਉਣਾ ਮੇਰੇ ਮਨ ਚਾਉ ਹੋ ਗਿਆ, ਜਦੋਂ ਸੁਣਿਆ ਪ੍ਰੀਤਮ ਤੇਰਾ ਆਉਣਾ, ਮੇਰੇ ਮਨ ਚਾਉ ਹੋ ਗਿਆ।
ਪੜੋ ਭੈਣੋ। ਜਦੋਂ ਸੁਣਿਆ ਪ੍ਰੀਤਮ ਤੇਰਾ ਆਉਣਾ, ਮੇਰੇ ਮਨ
ਚਾਉ ਹੋ ਗਿਆ।
ਸਾਰੇ ਬੋਲੋ ਭਾਈ। ਹਾਂ, ਸੁਣਿਆ।
ਚਾਉ ਹੋ ਗਿਆ। ਸੁਣਿਆ ਪ੍ਰੀਤਮ ਤੇਰਾ ਆਉਣਾ, ਮੇਰੇ ਮਨ ਚਾਉ ਹੋ ਗਿਆ। ਜਦੋਂ ਸੁਣਿਆ ਪ੍ਰੀਤਮ ਤੇਰਾ ਆਉਣਾ, ਮੇਰੇ ਮਨ ਚਾਉ ਹੋ ਗਿਆ। ਤੇਰਾ ਆਉਣਾ, ਮੇਰੇ ਮਨ ਚਾਉ ਹੋ ਗਿਆ।
ਪਾਤਾ ਤੁਰੇ ਆਉਂਦੇ ਮਹਾਰਾਜ ਦੀ ਪਾਲਕੀ ਤੇ ਮਹਾਰਾਜ ਦੀ ਪਾਲਕੀ ਦੇ ਸਾਹਮਣੇ ਪਾਤਾ। ਕਹਿੰਦੇ ਵੇਖਦੇ ਆ ਇਹ ਗੁਰੂ ਇਸ ਕੋਹੜੀ ਦਾ ਕੋਹੜ ਦੂਰ ਕਰ ਸਕਦਾ ਕਿ ਨਹੀਂ। ਮੈਂ ਪਹਿਲਾਂ ਬੇਨਤੀ ਕੀਤੀ, ਗੁਰੂ ਮਹਾਂਪੁਰਖਾਂ ਨੂੰ ਕਦੇ ਨਾ ਪਰਖੋ ਭਾਈ, ਕਿਉਂਕਿ ਸਾਡੀ ਕਮਾਈ ਉਹਨਾਂ ਦੇ ਬਰਾਬਰ ਹੋ ਨਹੀਂ ਸਕਦੀ, ਨਹੀਂ ਹੋ ਸਕਦੀ। ਏਡੇ ਏਡੇ ਅਸਥਾਨਾਂ ਦੀ ਸੇਵਾ ਮਿਲ ਜਾਣੀ ਤੇ ਬਿਨਾਂ ਕਮਾਈ ਤੋਂ ਨਹੀਂ। ਤੇ ਸੁਣਿਓ, ਉਹ ਕੋਹੜੀ ਜਿਹੜੇ ਨਾ ਦਰਦਾਂ ਦੇ ਨਾਲ, ਜਿਹੜਾ ਕੋਹੜ ਅਠਾਰਾਂ ਤਰ੍ਹਾਂ ਦਾ ਕੋਹੜ ਹੁੰਦਾ, ਅਠਾਰਾਂ ਤਰ੍ਹਾਂ ਦਾ, ਜਿਹੜਾ ਪੱਕੀ ਰੋ- ਪੱਕਾ ਰੋਗੀ ਹੁੰਦਾ ਨਾ, ਪੱਕਾ ਕੋਹੜ, ਜਿਹਨੂੰ ਪੱਕਾ ਕੋਹੜ ਕਹਿੰਦੇ ਆ, ਲਹੂ ਤੇ ਪਾਪ ਇਕੱਠੇ ਵਗਦੇ ਨੇ, ਸਰੀਰ ਚੋਣ ਲੱਗ ਪੈਂਦਾ।
ਇਹ ਹਾਲ ਸੀ ਉਹਦਾ। ਹਾਏ ਪ੍ਰਲਾਟ ਹੋ ਰਹੇ ਤੇ ਉਹ ਸੇਵਾਦਾਰਾਂ ਨੇ ਪਾਲਕੀ ਰੋਕ ਦਿੱਤੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਦੀ। ਮਹਾਰਾਜ ਨੇ ਪਾਲਕੀ ਆਖਰ ਤਨ ਸਭ ਦੋਤਾ ਕਾ ਕਰੀ ਤੇਰਾ ਮਾਲਕ ਨੀਚ ਪਲਾਇਆ ਕਹਿ ਨਾਨਕ। ਏ ਮਨ ਮੇਰਿਆ ਸਦਾ ਰਹੋ ਹਰਿ ਨਾਮ। ਅੰਗੀਕਾਰ ਸਭਨਾ ਕਾ ਸਮਰੱਥ ਸਮਾਧੀ ਸੁਖ ਕਰਤ ਜਾਏ। ਕਹਿ ਨਾਨਕ ਮਨ ਮੇਰੇ ਸਾਚੇ ਕਿਆ ਨਹੀਂ ਕਰ ਕਰਤਾ। ਉਹ ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੇ। ਨਾਮ ਮਨ ਵਸਿਆ ਸਾਚੇ ਸ਼ਬਦ ਕਬੀਰ।
ਬੋਲੋ ਜੀ ਵਾਹਿਗੁਰੂ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਬਹਾਦਰ ਸਿਮਰਿਐ ਘਰ ਨਾਉ ਨਿਧ ਆਵੈ ਧਾਏ, ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦਰਸ਼ਨ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ।
ਪੰਜਾਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਗੁਰੂ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਮੂਹ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ। ਉਹਨਾਂ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਗੁਰਦੁਆਰਾ ਡੇਰਾ ਸੰਤਗੜ੍ਹ ਹਰਖੋਵਾਲ ਜਲੰਧਰ ਵਿਖੇ ਕਪੂਰਥਲਾ ਰੋਡ ਮਨਾਇਆ ਜਾ ਰਿਹਾ ਹੈ। ਆਪ ਸਭ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਵਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਆਪ ਸਭ ਸੰਗਤਾਂ ਅੱਜ ਦਾ ਜੋ ਦਿਹਾੜਾ ਹੈ, ਸਭ ਸੰਗਤਾਂ ਭਲੀ ਪ੍ਰਕਾਰ ਜਾਣਦੇ ਹੀ ਹੋ, ਜਿਸ ਪ੍ਰਕਾਰ ਅੱਠਵੇਂ ਸਤਿਗੁਰੂ ਬਾਲਾ ਪ੍ਰੀਤਮ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿਨਾਂ ਦਾ ਪ੍ਰਕਾਸ਼ ਪੁਰਬ ਸਮੂਹ ਹੀ ਸਿੱਖ ਜਗਤ ਦੇ ਵਿੱਚ ਮਨਾਇਆ ਜਾਂਦਾ ਹੈ। ਜਿੱਥੇ ਥਾਵਾਂ ਥਾਵਾਂ ਤੇ ਹਰ ਜਗ੍ਹਾ ਤੇ ਸਿੱਖ ਵਸਦੇ ਨੇ, ਉੱਥੇ ਦਿਹਾੜੇ ਮਨਾਏ ਜਾਂਦੇ ਨੇ। ਸੋ ਉੱਥੇ ਹੀ ਇਹ ਜੋ ਪਾਵਨ ਸਥਾਨ ਜਿੱਥੇ ਆਪ ਸੰਗਤਾਂ ਦਰਸ਼ਨ ਕਰ ਰਹੇ ਹੋ, ਗੁਰਦੁਆਰਾ ਡੇਰਾ ਸੰਤਗੜ੍ਹ ਸਾਹਿਬ, kapurthala ਰੋਡ, ਜਲੰਧਰ, ਜਿੱਥੋਂ ਦੇ ਮੌਜੂਦਾ ਮੁਖੀ ਸੰਤ ਬਾਬਾ ਭਗਵਾਨ ਸਿੰਘ ਜੀ ਹਰਖੋਵਾਲ ਵਾਲੇ ਮਹਾਂਪੁਰਖਾਂ ਵੱਲੋਂ ਵਿਸ਼ੇਸ਼ ਕਰਕੇ ਉਪਰਾਲੇ ਕੀਤੇ ਜਾ ਰਹੇ ਨੇ। ਇਹਨਾਂ ਦਿਹਾੜਿਆਂ ਨੂੰ ਮੁੱਖ ਰੱਖ ਕਰਕੇ ਪੰਥ ਦੇ ਮਹਾਨ ਵਿਦਵਾਨ ਆਏ ਹੋਏ ਨੇ, ਜੋ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ, ਜਿਸ ਵਿੱਚ ਆਪ ਸਭ ਸੰਗਤਾਂ ਦੇ ਹੀ ਸਾਹਮਣੇ ਜੋ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਤੋਂ ਹਜ਼ੂਰੀ ਰਾਗੀ ਸਾਹਿਬਾਨ, ਹੋਰ ਥਾਵਾਂ ਤੋਂ ਜੋ ਪੰਥ ਦੇ ਬੜੇ ਸੁਚੱਜੇ ਤੇ ਗਿਆਨੀ ਜਨ ਹਨ, ਉਹ ਸਾਰੇ ਹੀ ਪਹੁੰਚੇ ਨੇ, ਆਪ ਸੰਗਤਾਂ ਨੂੰ ਨਿਹਾਲ ਕਰ ਰਹੇ ਹਨ। ਇਸੇ ਤਰ੍ਹਾਂ ਸਾਨੂੰ ਇਹ ਦਿਹਾੜੇ ਜਿਹੜੇ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਉਪਦੇਸ਼ ਨੂੰ ਦ੍ਰਿੜ ਕਰਦਿਆਂ ਮਨਾਉਣੇ ਚਾਹੀਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ।